ਪੰਜ ਡੋਰ ਗੱਡੀ ਸਰ ਅਵੇਲੇਬਲ ਹੋ ਗਈ ਹੈ। ਪਹਿਲਾਂ ਤਿੰਨ ਡੋਰ ਸੀਗੀ, ਨਾਓ ਇਹ ਪੰਜ ਡੋਰ ਆ ਗਈ ਹੈ। ਟੌਪ ਮੋਸਟ ਪ੍ਰਾਇੋਰਟੀ ਹੈ ਸੇਫਟੀ ਸਰ। ਸੋ ਸੇਫਟੀ ਨੂੰ ਅਹ, ਦੇਖਦੇ ਹੋਏ ਇਸ ਇਸ ਗੱਡੀ ਦੇ ਵਿੱਚ ਛੇ ਏਅਰ ਬੈਗ। ਕਸਟਮਰ ਛੋਟੀ ਜਗ੍ਹਾ ਦੇ ਵਿੱਚੋਂ ਹੀ ਆਪਣੀ ਗੱਡੀ ਨੂੰ ਟਰਨ ਕਰ ਸਕਦਾ ਹੈ ਔਰ ਪਾਰਕਿੰਗ ਨੂੰ ਮੇਨਟੇਨ ਕਰ ਸਕਦਾ ਹੈ ਜਾਂ ਕੰਫਰਟੇਬਲੀ ਟਰਨ ਆਊਟ ਕਰ ਸਕਦਾ ਹੈ। ਇਸ ਗੱਡੀ ਦੇ ਵਿੱਚ sir, now it's a luxury vehicle. Youth ਤੋਂ ਲੈ ਕੇ ਇੱਕ ਸੀਨੀਅਰ ਸਿਟੀਜ਼ਨ ਵਾਸਤੇ, ਹਰ ਸੈਗਮੈਂਟ ਵਾਸਤੇ ਇਹ ਗੱਡੀ ਜਿਹੜੀ ਇੰਟਰੋਡਿਊਸ ਕਰ ਦਿੱਤੀ ਗਈ ਹੈ ਸਰ। ਇਸ ਗੱਡੀ ਦੇ ਵਿੱਚ ਪੈਨਾਰੋਮਿਕ ਸਨਰੂਫ ਆ ਗਈ ਹੈ, ਪੁਸ਼ ਬਟਨ ਸਟਾਰਟ ਆ ਗਿਆ ਹੈ। ਹੋਰ ਇੱਕ ਬੜੀ ਅੱਛੀ ਚੀਜ਼ ਆ ਗਈ ਹੈ, ਉਹ ਹੈ ਸਰ ਹਰਮਨ ਕਾਰਡਨ ਦੇ ਇਹਦੇ ਵਿੱਚ ਸਪੀਕਰ ਆ ਰਹੇ ਨੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। Thar ਰੌਕਸ, ਜਿਹਦੀ ਕਿ ਪਿਛਲੇ ਕੁਝ ਮੀਨਸ ਕਹਿ ਲਓ ਮਹੀਨਿਆਂ ਤੋਂ ਬਹੁਤ ਜ਼ਿਆਦਾ ਉਡੀਕ ਸੀਗੀ, ਤੇ ਅੱਜ ਜਿਹੜੀ ਲੁਧਿਆਣਾ ਦੇ ਵਿੱਚ ਲਾਂਚ ਹੋ ਚੁੱਕੀ ਹੈ ਤੇ ਕਹਿ ਲਓ ਵੀ ਜਿਹੜਾ ਰੈੱਡ ਕਾਰਪੇਟ ਦੇ ਉੱਤੇ ਉੱਡ ਚੁੱਕਿਆ ਹੈ। ਤੇ ਅੱਜ ਸਾਡੇ ਨਾਲ ਨੋਵੈਲਟੀ ਗਰੁੱਪ ਦੇ ਹੈੱਡ ਪੁਨੀਤ ਸ਼ਰਮਾ ਜੀ ਮੌਜੂਦ ਨੇ। ਆਓ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਕੀ ਖਾਸੀਅਤ ਰਹੇਗੀ Thar ਰੌਕਸ ਦੇ ਅੰਦਰ ਤੇ ਪੁਰਾਣੀ Thar ਨਾਲੋਂ ਕੀ ਵੱਖਰਾ ਹੋਏਗਾ ਇਹਦੇ ਅੰਦਰ। ਸਤਿ ਸ਼੍ਰੀ ਅਕਾਲ sir.
Thank you sir, thank you very much. ਤੇ ਸਭ ਤੋਂ ਪਹਿਲਾਂ ਸਰ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਮਹਿੰਦਰਾ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਪ੍ਰੋਡਕਟ ਦਿੱਤਾ, ਪਲੱਸ ਲੁਧਿਆਣਾ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨੋਵੈਲਟੀ ਮਹਿੰਦਰਾ ਨੂੰ ਇੰਨਾ ਪਿਆਰ ਦਿੱਤਾ। Thar ਰੌਕਸ ਜਿਹੜੀ ਹੈ ਸਰ, ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਆਪਣੇ ਸ਼ੋਰੂਮ ਦੇ ਵਿੱਚ ਲਾਂਚ ਕੀਤੀ ਹੈ। ਇਹ ਗੱਡੀ ਨੂੰ ਸਰ ਇਸ ਟਾਈਮ ਬਹੁਤ ਪਿਆਰ ਮਿਲਦਾ ਪਿਆ, ਬਹੁਤ ਅ, ਜੋ ਹੈ ਲੁਧਿਆਣਾ ਵਾਸੀਆਂ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਨਾ ਇਨਕਰੇਜ ਕੀਤਾ ਹੈ ਤੇ ਤੁਹਾਡੇ ਸਾਹਮਣੇ ਸ਼ੋਰੂਮ ਇਸ ਟਾਈਮ ਪੂਰਾ ਭਰਿਆ ਹੋਇਆ, because ਲੋਕਾਂ ਨੇ ਬਹੁਤ ਜ਼ਿਆਦਾ ਆਪਣਾ ਪਿਆਰ ਦਿੱਤਾ। ਹੁਣ ਇਸ ਗੱਡੀ ਦੇ ਵਿੱਚ ਜੋ ਚੇਂਜਸ ਆਏ ਨੇ ਸਰ, ਸਭ ਤੋਂ ਵੱਡਾ ਇਹ ਹੈ ਕਿ ਇਹ ਨਾਓ ਪੰਜ ਡੋਰ ਗੱਡੀ ਸਰ ਅਵੇਲੇਬਲ ਹੋ ਗਈ ਹੈ। ਪਹਿਲਾਂ ਤਿੰਨ ਡੋਰ ਸੀਗੀ, ਨਾਓ ਇਹ ਪੰਜ ਡੋਰ ਆ ਗਈ ਹੈ। ਪਲੱਸ ਇਸ ਗੱਡੀ ਦੇ ਵਿੱਚ ਸਰ ਸੇਫਟੀ ਨੂੰ related, because top most priority ਹੈ ਸੇਫਟੀ ਸਰ। ਸੋ ਸੇਫਟੀ ਨੂੰ ਅਹ, ਦੇਖਦੇ ਹੋਏ ਇਸ ਇਸ ਗੱਡੀ ਦੇ ਵਿੱਚ ਛੇ ਏਅਰ ਬੈਗ ਛੇ ਏਅਰ ਬੈਗ ਇੰਟਰੋਡਿਊਸ ਕਰਤੇ ਹੈ ਸਰ। ਅਡਾਸ ਦਾ ਜੋ ਹੈ ਸਿਸਟਮ ਆ ਗਿਆ ਹੈ, ਪਲੱਸ ਇਹਦੇ ਵਿੱਚ ਉੱਨੀ ਇੰਚ ਦੇ ਅਲੋਏ ਵੀ ਲੱਗੇ ਸਰ। ਤੇ
ਸਰ, ਇਹ ਕਿ ਦੇਖ ਸਕਦੇ ਹਾਂ ਵੀ ਜਿਹੜੀ ਗ੍ਰਿਲ ਹੈ, ਜਿਹੜੀ ਲੋਕ ਆਫਟਰ ਮਾਰਕੀਟ ਲਵਾਉਂਦੇ ਨੇ, ਇਹਦੇ ਅੰਦਰ ਪਹਿਲੇ ਇੰਸਟਾਲ ਕਰ ਦਿੱਤੀ ਗਈ ਹੈ ਕਿ ਕਸਟਮਰ ਨੂੰ ਬਾਅਦ ਚੋਂ ਆਫਟਰ ਮਾਰਕੀਟ ਕੁਝ ਨਾ ਕਰਾਉਣਾ ਪਵੇ। ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਬਿਲਕੁਲ ਸਹੀ ਹੈ, because after market ਲੈਣ ਤੋਂ ਬਾਅਦ ਸਰ there R ਕੁਝ ਪ੍ਰੋਬਲਮਸ ਵੀ ਆ ਜਾਂਦੀਆਂ। ਕਈ ਵਾਰ ਕਸਟਮਰ ਹੁੰਦਾ ਬਾਹਰੋਂ ਚੇਂਜ ਕਰਵਾਉਂਦਾ ਹੈ, ਕੋਈ ਵਾਇਰ ਜਾਂ ਕੋਈ ਪ੍ਰੋਬਲਮ ਆ ਜਾਂਦੀ ਹੈ, ਕੁਝ ਵਾਰੰਟੀ ਦਾ ਇਸ਼ੂ ਆਉਂਦਾ। ਅਸੀਂ ਕੀ ਕੀਤਾ ਇਸ ਵਾਰ, ਉਹ ਸਾਰੇ ਕਸਟਮਰ ਦੇ ਫੀਡਬੈਕਸ ਨੂੰ ਪਹਿਲਾਂ ਹੀ ਵਰਕਆਊਟ ਕਰਕੇ ਅਸੀਂ ਕੰਪਨੀ ਵੱਲੋਂ ਹੀ ਰਿਕੁਐਸਟ ਕਰਕੇ ਉਹ ਚੀਜ਼ਾਂ ਨੂੰ ਇਨਵੋਲਵ ਕਰਾ ਲਿਆ, ਤਾਂ ਕਿ ਜਦੋਂ ਕਸਟਮਰ ਨੂੰ ਡਿਲੀਵਰੀ ਕਰੀਏ, ਬਸ ਉਹ ਗੱਡੀ ਲੈ ਕੇ ਜਾਵੇ ਤੇ ਉਸ ਤੋਂ ਬਾਅਦ ਉਹ ਜਿਸ ਤਰੀਕੇ ਦੀ ਇੰਜੋਏ ਕਰਨਾ ਚਾਹੁੰਦਾ ਡਰਾਈਵ ਦੇ ਨਾਲ, they will they will enjoy that.
Sir, ਪਿਛਲੀ ਵਾਰੀ ਇੱਕ ਕੰਪਲੇਂਟ ਬੜੀ ਆ ਰਹੀ ਸੀ, ਜਿਹੜਾ ਪੈਟਰੋਲ ਵਾਲਾ ਅਪ- ਢੱਕਣ ਜਿਹੜਾ ਓਪਨ ਹੁੰਦਾ ਹੈ ਨਾ, ਉਹਦੀ ਬਹੁਤ ਕੰਪਲੇਂਟ ਆ ਰਹੀ ਸੀ ਕਿ ਚਾਬੀ ਨਾਲ ਓਪਨ ਕਰਨਾ ਪੈਂਦਾ। ਉਹ ਵੀ ਇਹਦੇ ਵਿੱਚ ਜਿਹੜਾ ਸੋਲਵ ਕਰ ਦਿੱਤਾ ਗਿਆ ਜਾਂ ਨਹੀਂ?
ਬਿਲਕੁਲ ਸੋਲਵ ਕਰ ਦਿੱਤਾ ਗਿਆ ਸਰ। ਨਾ ਉਹ ਹੁਣ ਪੁਸ਼ ਵਾਲਾ ਆ ਗਿਆ, ਸੋ ਤੁਹਾਨੂੰ ਕੋਈ ਐਜੀ ਟੈਨਸ਼ਨ ਵਾਲੀ ਲੋ- ਲੋੜ ਨਹੀਂ ਹੈਗੀ, ਠੀਕ ਹੈ ਨਾ? ਸੋ ਉਹ ਇਸ ਗੱਡੀ ਦੇ ਵਿੱਚ sir, now it's a luxury vehicle, ਠੀਕ ਹੈ ਨਾ? ਤੁਸੀਂ ਇਹ ਦੇਖ ਸਕਦੇ ਹੋ, it's a totally Har segment ਵਾਸਤੇ ਹੈ, ਇੱਕ ਯੂਥ ਤੋਂ ਲੈ ਕੇ ਇੱਕ ਸੀਨੀਅਰ ਸਿਟੀਜ਼ਨ ਵਾਸਤੇ, ਹਰ ਸੈਗਮੈਂਟ ਵਾਸਤੇ ਇਹ ਗੱਡੀ ਜਿਹੜੀ ਇੰਟਰੋਡਿਊਸ ਕਰ ਦਿੱਤੀ ਗਈ ਹੈ ਸਰ। ਇਹਦੇ ਵਿੱਚ ਜਿਹੜੀ ਹੋਰ ਲਗਜ਼ਰੀਨੈਸ ਨੂੰ ਇੰਪਰੂਵ ਕਰਦੀ ਹੈ, ਉਹ ਹੈ ਕਰਦੀ ਹੈ ਇਹਦੀ ਪੈਨਾਰੋਮਿਕ ਸਨਰੂਫ। ਇਸ ਗੱਡੀ ਦੇ ਵਿੱਚ ਪੈਨਾਰੋਮਿਕ ਸਨਰੂਫ ਆ ਗਈ ਹੈ, ਪੁਸ਼ ਬਟਨ ਸਟਾਰਟ ਆ ਗਿਆ ਹੈ।
ਹੋਰ ਇੱਕ ਬੜੀ ਅੱਛੀ ਚੀਜ਼ ਆ ਗਈ ਹੈ, ਉਹ ਹੈ ਸਰ ਹਰਮਨ ਕਾਰਡਨ ਦੇ ਇਹਦੇ ਵਿੱਚ ਸਪੀਕਰ ਆ ਰਹੇ ਨੇ, ਜੋ ਕਿ ਮਿਊਜ਼ਿਕ ਸਿਸਟਮ ਆ ਰਿਹਾ, ਜੋ ਕਿ ਤੁਹਾਡੇ ਡਰਾਈਵਿੰਗ ਨੂੰ, ਤੁਹਾਡੇ ਮਿਊਜ਼ਿਕ ਐਕਸਪੀਰੀਅੰਸ ਨੂੰ ਨੈਕਸਟ ਲੈਵਲ ਤੇ ਲੈ ਕੇ ਜਾ ਰਿਹਾ।
ਸਰ, ਇੱਕ ਇਹਦੇ ਵਿੱਚ ਫੋਰ ਬਾਈ ਫੋਰ ਨੂੰ ਜਿਹੜਾ ਹੋਰ ਇਨਹਾਂਸ ਕਰਦੇ ਹੋਇਆ ਫੀਚਰ ਇੰਟਰੋਡਿਊਸ ਕੀਤਾ ਕਿ ਜਿਹੜੇ ਬੈਕ ਵੀਲ ਲੌਕ ਹੋ ਜਾਂਦੇ ਜਦੋਂ ਆਪਾਂ ਆਫ ਰੋਡਿੰਗ ਕਰਦੇ ਹੁੰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹ ਇੱਕ because ਤੁਹਾਨੂੰ ਪਤਾ ਅੱਜ ਕੱਲ੍ਹ ਰਸ਼ੀ ਏਰੀਆ ਬਹੁਤ ਹੁੰਦਾ ਜਾ ਰਿਹਾ, ਪਾਰਕਿੰਗ ਦੀ ਲੈ ਕੇ ਪ੍ਰੋਬਲਮਸ ਬਹੁਤ ਆਉਂਦੀ ਹੈ, ਠੀਕ ਹੈ, ਪਲੱਸ ਹਿਲੀ ਏਰੀਆ ਦੇ ਵਿੱਚ ਤੁਸੀਂ ਜਾਂਦੇ ਹੋ ਔਰ ਇਹ ਐਜ਼ Thar ਜਿਹੜੀ ਹੈਗੀ ਉਹ ਇੱਕ ਆਪਾਂ ਨੂੰ ਟਫ ਰਗਡ ਐਕਸਪੀਰੀਅੰਸ ਦਿੰਦੀ ਹੈ। ਉਸ ਨੂੰ ਸਾਰਿਆਂ ਨੂੰ ਕਰਦੇ ਹੋਏ ਫੀਚਰ ਇੰਟਰੋਡਿਊਸ ਹੈ, ਜਿਹਦੇ ਨਾਲ ਕਿ ਕਸਟਮਰ ਛੋਟੀ ਜਗ੍ਹਾ ਦੇ ਵਿੱਚੋਂ ਹੀ ਆਪਣੀ ਗੱਡੀ ਨੂੰ ਟਰਨ ਕਰ ਸਕਦਾ ਹੈ ਔਰ ਪਾਰਕਿੰਗ ਨੂੰ ਮੇਨਟੇਨ ਕਰ ਸਕਦਾ ਹੈ ਜਾਂ ਕੰਫਰਟੇਬਲੀ ਟਰਨ ਆਊਟ ਕਰ ਸਕਦਾ ਹੈ।
ਇਹਦਾ ਮੀਨਸ ਮੇਨ ਫੀਚਰ ਇਹ ਹੈ। ਤੇ ਸਰ, ਜਿਹੜੇ ਪੰਜ ਡੋਰ ਕਰ ਦਿੱਤੀ ਗਈ ਆ ਤੇ ਮੈਂ ਦੇਖ ਸਕਦਾ ਵੀ ਪੰਜ ਡੋਰ ਇਹ ਉਹਦੇ ਨਾਲੋਂ ਕਾਫੀ ਐਕਸਪੈਂਡ ਹੋ ਚੁੱਕੀ, ਪਹਿਲਾਂ ਵਾਲੀ ਥੋੜੀ ਛੋਟੀ ਲੱਗਦੀ ਸੀ। ਸਰ, ਇੱਕ ਨਾ ਇਹਦੇ ਵਿੱਚ ਕਸਟਮਰ ਨੂੰ ਦਿੱਕਤ ਰਹਿੰਦੀ ਹੁੰਦੀ ਸੀ ਜਦੋਂ ਆਪਾਂ ਹਾਈ ਸਪੀਡ ਜਾਂਦੇ, ਜਿਹੜੀ ਰੂਫ ਹੈ ਉਹ ਥੋੜੀ ਬਬਲਿੰਗ ਕਰਦੇ ਹੁੰਦੀ ਸੀ, ਉਹਦੇ ਬਾਰੇ ਇਸ 'ਚ ਰਿਜ਼ੋਲਵ ਕੀਤਾ ਗਿਆ ਸਿਸਟਮ?
ਐਬਸੋਲੂਟਲੀ ਸਰ, ਇਹਦੇ ਵਿੱਚ ਵਰਲਡ ਦਾ ਬੈਸਟ ਜੋ ਹੈ ਉਹ ਐਨਕੈਪ ਜੋ ਐਨਵੀਐਚ ਸਿਸਟਮ ਹੈ, ਉਹ ਅਸੀਂ ਇੰਟਰੋਡਿਊਸ ਕਰ ਦਿੱਤਾ ਗਿਆ। ਸੋ ਤੁਹਾਨੂੰ ਐਨਵੀਐਚ ਬਹੁਤ ਜ਼ਿਆਦਾ ਇੰਪਰੂਵ ਮਿਲੇਗਾ। ਇਸ ਤਰੀਕੇ ਦੀ ਕੋਈ ਵੀ ਪ੍ਰੋਬਲਮ ਨਹੀਂ ਰਹੀ ਹੈ ਹੁਣ ਇਸ ਗੱਡੀ ਦੇ ਵਿੱਚ, ਔਰ ਨਾ ਰੂਫ ਦੀ ਤੇ ਨਾ ਕੋਈ ਸਿਟਿੰਗ ਦੀ ਸਰ।
ਤਾਂ ਇਹ ਸੀ ਕੁਝ ਖਾਸ ਗੱਲਾਂ Thar roxx ਬਾਰੇ।